ਕਿਹੜੀ ਸੁਣਾਵੇਂਗਾ?
ਹੈਂ?
ਕਿਹੜੀ ਸੁਣਾਵੇਂਗਾ?
ਕਹਿੰਦਾ ਬਾਰਾਂ ਵਜੇ ਜਾਗ ਆ ਗਈ
ਹੂੰ।
ਤੇ ਪੰਜ ਵਜੇ ਨੂੰ ਤੇਰੇ ਪਰਚੇ ਪਾੜਤੇ ਲੈਟਰ ਲੈਟਰ।
ਹੂੰ। ਬਾਰਾਂ ਵਜੇ ਜਾਗਾ ਕਿ ਪੰਜ ਵਜੇ ਲੈਟਰ ਪਾੜ ਤੇ।
ਹਾਂ, ਛੇ ਵਜੇ ਨੂੰ ਠੇਕੇ ਤੇ ਜਾ ਵੜਿਆ।
ਛੇ ਵਜੇ ਠੇਕੇ ਤੇ ਜਾ ਵੜਿਆ।
ਹਾਂ,
ਸੱਤ ਵਜੇ ਨੂੰ ਪੈਗ ਲਾ ਲਿਆ।
ਸੱਤ ਛੇ ਵਜੇ ਨੂੰ ਪੈਗ ਲਾ ਲਿਆ।
ਅੱਠ ਵਜੇ ਨੂੰ ਰੂੜੀਆਂ ਤੇ ਲੇਟਣ ਲੱਗ ਗਿਆ ਜਾ ਕੇ।
ਹਾਂ, ਨਹੀਂ ਤੇਰੀ ਯਾਦ ਭੁੱਲ ਗਈ ਕਹਿੰਦਾ।
ਹੂੰ ਹੂੰ।
ਕਹਿੰਦਾ ਇੰਨਾ ਹੋ ਗਈ ਉਹ ਥੋੜਾ ਹੀ ਤਲਾ ਸੀ।
ਹੋਰ ਯਾਦ ਕਿਹਦੀ ਆਈ ਫਿਰ? ਪੈਗ ਲਾ ਕੇ ਕਿਸੇ ਦੀ ਤਾਂ ਜ਼ਿਆਦਾ ਹੀ ਹੋਊ ਫਿਰ।
ਭੁੱਲ ਹੀ ਗਿਆ ਕਹਿੰਦਾ, ਬਸ ਫਿਰ ਖੁਸ਼ੀਆਂ ਮਨਾਈਆਂ ਕਹਿੰਦਾ, ਸਾਰਾ ਭੁੱਲ ਗਏ ਕਹਿੰਦਾ, ਸਾਰਾ ਦੁੱਖ ਕਹਿੰਦਾ।
ਅੱਛਾ। ਹੂੰ।
ਬਸ ਕਹਿੰਦਾ ਦੁਨੀਆ ਛੱਡਤੀ ਕਹਿੰਦਾ, ਬਸ ਪੈਗ ਫੇਕਾ ਚੜ ਗਿਆ।
ਦੁੱਖ ਕਾਹਦਾ ਸੀਗਾ ਲੱਗਿਆ ਵਾ?
ਦੁੱਖ ਲੱਗਿਆ ਸੀ, ਉਹ ਕਹਿੰਦਾ ਧੋਖਾ ਦੇ ਗਈ ਇਹਨੂੰ ਕੋਈ।
ਅੱਛਾ, ਨਾ ਤੈਨੂੰ ਧੋਖਾ ਕੌਣ ਦੇ ਗਿਆ ਸੀ ਜਾ?
ਵੀ ਗਾਲ ਹੋ ਗਿਆ।
ਹੈਂ? ਨਹੀਂ, ਦੱਸ ਤਾਂ ਦੇ, ਧੋਖਾ ਕੌਣ ਦੇ ਗਿਆ ਧੋਖਾ?
ਯਾਰ ਕੇ ਹਾਂ ਉਹ ਕਹਿੰਦਾ ਖੜ ਜਾ।
ਹੈਂ? ਨਹੀਂ, ਫਿਰ ਘਰ ਵਾਲੇ ਨੂੰ ਵੀ ਪਤਾ ਲੱਗਣਾ ਚਾਹੀਦਾ ਹੈਗਾ ਵੀ ਧੋਖਾ ਕਿਹੜਾ ਦੇ ਗਿਆ ਇਹਨੂੰ। ਘਰ ਵਾਲੇ ਨੇ ਦਿੱਤਾ ਧੋਖਾ ਕਿ ਹੋਰ ਕਿਸੇ ਨੇ ਦਿੱਤਾ ਧੋਖਾ?
ਨਾ
ਹੈਂ?
ਸਮੋਸਾ ਧੋਖਾ ਦੇ ਗਿਆ ਸਾਨੂੰ ਬਾਰਾਂ ਵਜੇ।
ਨਹੀਂ, ਧੋਖਾ ਵੀ ਪਤਾ ਲੱਗ। ਹਾਂ, ਬਾਰਾਂ ਵਜੇ ਧੋਖਾ ਦੇ ਗਈ ਫਿਰ ਬਾਰਾਂ ਵਜੇ।
ਉਹ ਗੀਤ ਦੀ ਰਾਤ ਕਹਿੰਦਾ ਬਾਰਾਂ ਵਜੇ ਧੋਖਾ ਦੇਗੀ, ਛੇ ਵਜੇ ਨੂੰ ਕਹਿੰਦਾ ਪੈਗ ਲਾ ਲਿਆ ਕਹਿੰਦਾ।
ਹੂੰ। ਛੇ ਵਜੇ ਪੈਗ ਲਾ ਲਿਆ।
ਹਾਂ, ਯਾਦ ਭੁੱਲ ਐਟਾ ਪਾੜ ਤੇ
ਹੂੰ।
ਗੀਤ ਆਇਆ ਸੀ ਉਹ ਰਾਤ।
ਅੱਛਾ।
ਤੇ ਚੱਲ ਇੱਕ ਹੋਰ ਸੁਣੀ ਹੁਣ ਗੱਲ ਤੋਂ ਹੱਥ ਦੀ ਖੋਰਾ ਤੇ ਬਣਦੇ ਨਹੀਂ ਬਹੁਤ ਆ ਕਿਹੜੇ ਆਈ ਨੇ
ਹੂੰ। ਹੂੰ।
ਬਣਦੀ।
ਹੂੰ। ਆਈ ਜਾਂਦੀ ਆ।
ਹਾਂ,
ਹਾਂ, ਦੱਸ।
ਤੇ ਉਹ ਕਹਿੰਦਾ ਪੈਸੇ ਕੱਲ ਮੰਤਰੀ ਕਰਾਤਾ ਵੀ ਸਾ ਢਾਈ ਢਾਈ ਲੱਖ ਦੇ ਚੈੱਕ ਦਿੱਤੇ ਆ ਕਹਿੰਦਾ।
ਕਿਹਨੂੰ?
ਪੈਸੇ ਆ ਗਏ ਕਹਿੰਦੇ ਮੋਦੀ ਉਹ ਕੱਲ ਕਿਹੜੇ ਕਿਹੜੇ ਪਿੰਡ ਆਹ ਥਾਂ ਦੇ ਘਰਾਂ ਦੀ ਸੱਤਾਂ ਦੀ ਰਾਤ ਵੀਡੀਓ ਪਾਈ ਦੀ ਰਾਤ ਮਤਲਬ ਭੇਜਣ ਲੱਗਾ ਸੀ ਪਹਿਲਾਂ।
ਕਾਹਦੇ? ਵੀਡੀਓ ਪਾ ਦਿੰਦਾ ਜਾਂ ਤਾਂ ਫਿਰ ਵੀ ਪਤਾ ਲੱਗਦਾ।
ਪਤਾ ਕਿਹੜੇ ਮੋਦੀ ਖਾਂਦੀ ਕਿਹੜੇ ਪਿੰਡ ਪਤਾ ਜਿੱਤੀ ਆ, ਪਤਾ ਨੀ ਬੁੜੀ ਦੀ ਉਹ ਹੁਣ ਉੱਥੇ
ਹੂੰ। ਊਂ ਐਲਾਨ ਜਿੱਤੀ ਐਲਾਨ ਕਰਿਆ ਹੋਊਗਾ ਉਹਨੇ। ਪਹਿਲੇ ਪਹਿਲੀ ਤਾਂ ਗੱਲ ਤੂੰ ਆਪ
ਆ ਚੈੱਕ ਵੀ ਦਿੱਤੇ ਆ ਉਹਨੇ ਢਾਈ ਢਾਈ ਦੇ। ਮੰਤਰੀ ਉਹ ਮੋਦੀ ਉਹ ਪਤਾ ਨੀ ਕਿਹੜਾ ਸੀ ਉਹ ਉਹ ਚੈੱਕ ਦਿੱਤੇ ਆ ਪਤਾ ਨੀ ਕਿਹੜੀ ਜਾ। ਉਹ ਕਹਿੰਦਾ ਹੁਣ ਹੋਰ ਸਾਦਾ ਇਹ ਪਤਾ ਹਾਜ ਉਹ ਹੋ ਗਏ ਪੂਰੇ ਆਪਣੇ।
ਪਹਿਲੀ ਤਾਂ ਗੱਲ ਜਿਹੜੀ ਜਿੱਤ ਗਈ, ਹਜੇ ਤੱਕ ਤਾਂ ਉਹਨੂੰ ਅਹੁਦਾ ਹੀ ਨਹੀਂ ਮਿਲਦਾ, ਕਾਗਜ਼ ਪੱਤਰ ਹੀ ਨਹੀਂ ਇੰਨੇ ਮਿਲਦੇ।
ਹਾਂ
ਫਿਰ ਜਿੱਤੂ, ਫਿਰ ਉਹ ਜਾ ਕੇ ਅਹੁਦਾ ਲਊ, ਸਹੁੰ ਚੁੱਕੂ, ਫਿਰ ਉਹਨੂੰ ਕਰਕੇ ਗਾਹਾਂ ਮਿਲਣਗੇ, ਫਿਰ ਉਹ ਹੋਊਗਾ। ਐਡੀ ਛੇਤੀ ਨਹੀਂ ਹਜੇ ਮਿਲਦੇ ਗੇ।
ਉਹ ਬੰਦੇ ਪਾਸ ਹੋ ਗਏ ਚੈੱਕ, ਉਹ ਕਹਿੰਦੇ ਢਾਈ ਢਾਈ ਲੱਖ ਰੁਪਏ ਦੇ ਘਰਾਂ ਵਾਲਿਆਂ ਨੂੰ।
ਹੈਂ, ਉਹ ਪਾਸ ਪੂਸ ਪਿੱਛੋਂ ਕਰਾਏ ਹੋਣੇ ਆ ਕਿ ਬੱਦੋ ਮੰਤਰੀ ਨੇ।
ਹਾਂ, ਪਿੱਛੇ ਪਹਿਲਾਂ ਫਾ ਫਾਰਮ ਨਹੀਂ ਭਰਨਾ, ਅੰਤਰੀ ਨਹੀਂ ਫਾਰਮ ਭਰੇ ਨਹੀਂ ਸੀ ਕਿਹੜੇ ਵੀ
ਹੂੰ, ਉਹ ਤਾਂ ਮੈਂ ਤੈਨੂੰ ਦੱਸਿਆ ਹੀ ਆ ਯਾਰ ਵੀ ਉਹ ਪਿੱਛੋਂ ਹੋਣਗੇ, ਉਹ ਹੁਣ ਚੱਲੀ ਜਾਂਦਾ ਕੰਮ ਪਾਸ, ਉਹ ਤਾਂ ਲੜੀ ਬਰੀ ਆਉਣੇ ਹੀ ਆਉਣੇ ਆ।
ਉਹ ਅੱਧੇ ਪਾਸ ਹੋਈ ਆ। ਹਾਂ ਹਾਂ, ਚੱਲੀ ਜਾਂਦਾ ਹੋਰ। ਹਾਂ ਹਾਂ, ਉਹ ਅੱਧੇ ਨੂੰ ਆ ਗਏ ਬੰਦਿਆਂ ਨੂੰ।
ਹਾਂ, ਉਹ ਤਾਂ
ਅਹ ਪਤਾ ਨੀ ਕਿੰਨਾ ਲੱਖ ਰੁਪਇਆ ਬਣਤਾ ਉਹਨਾਂ ਨੇ, ਪਤਾ ਨਹੀਂ ਵੀ ਕਿੰਨਾ ਲੱਖ ਬਣਤਾ। ਹਰੇ ਕਰੀ ਜਾਂਦੇ ਆਪਣੇ ਕਿਵੇਂ ਫਾਰਮ ਭਰ ਕੇ ਨਹੀਂ ਲੈ ਕੇ ਗਏ ਵੀ ਘਰਾਂ ਦੇ ਹਰੇ ਉਹ ਰਹਿੰਦੇ ਹਰੇ ਵੀ ਅੱਧੇ ਅਹ, ਹੋਰ ਪਿੰਡਾਂ ਚ ਆ ਗਏ ਹਰੇ ਪੈਸੇ।
ਹੂੰ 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 ਬਾ ਫਿਰ ਹੁਣ ਜਦੋਂ ਆ ਗਏ ਯਾਰ ਆਪਣੇ ਦੱਸ ਦੂੰਗਾ, ਟੈਨਸ਼ਨ ਨਾ ਲੈ, ਪਤਾ ਲੱਗ ਜਾਣਾ ਗਾ ਇਹਦੇ ਤੇ।
ਹਾਂ ਹੂੰ ਹੂੰ ਮੈਂ ਰਾਤ ਮਤਲਬ ਵੀਡੀਓ ਭੇਜਣ ਲੱਗਾ ਜਵਾਕ ਦੇ ਉਹਨੇ ਜੀ।
ਹਾਂ, ਨਹੀਂ ਆਉਣਗੇ ਤਾਂ ਸਹੀ ਹੋਈ, ਆਉਂਦੇ ਇਹ ਨਹੀਂ ਹੈਗਾ ਵੀ ਆਉਂਦੇ ਨਹੀਂ ਗੇ, ਆਉਣੇ ਆ, ਲੇਟ ਫੇਟ ਜ਼ਰੂਰ ਹੋ ਜਾਣਗੇ।
ਹੂੰ ਹੂੰ ਹੂੰ
ਟਾਈਮ ਇਹ ਜਿਹੇ ਕੰਮਾਂ 'ਚ ਤੈਨੂੰ ਪਤਾ ਲੱਗ ਹੀ ਜਾਂਦਾ ਬਾਈ।
ਹੂੰ, ਰਾਤ ਮੈਂ ਦੇਖੀ ਵੀਡੀਓ, ਮੈਂ ਰਾਤ ਮੈਂ ਬਾਬਾ ਭੇਜ ਰੀਡ ਕਰ ਇਹਨੂੰ ਕਰ ਵੀ।
ਹਮ, ਚਲੋ ਪਰ ਕਰ ਲੈਣੀ ਸੀਗੀ ਜਮ੍ਹਾਂ ਕਰ ਲਿਆ ਕਰੋ, ਇਹੀ ਹੁੰਦੀ ਆ ਨਾ ਫੀਡ ਕਰਕੇ ਹੁੰਦੀ ਆ ਕਈ ਵਾਰੀ, ਮੈਨੂੰ ਭੇਜ ਦਿਆ ਕਰ, ਦੇਖ ਕੇ ਤੈਨੂੰ ਦੱਸ ਦੂੰਗਾ ਹੋਰ।
ਹਾਂ, ਉਹ ਫਿਰ ਪਤਾ ਲੱਗ ਗਿਆ ਪੜ੍ਹ ਕੇ ਕਿਤੇ ਕਿਹੜੇ ਥਾਂ ਭੇਜੇ ਉਹਨਾਂ ਨੇ, ਹਨਾ।
ਹਾਂ, ਆਪਣੇ ਦਾ ਜਦੋਂ ਇੱਧਰਲੇ ਹੋਏ ਤੈਨੂੰ ਦੱਸ ਦੂੰਗਾ ਮੈਂ।
ਹੂੰ ਹੂੰ ਮੇਰੇ ਉਧਰ ਹੀ ਆ, ਬਾਹਰ ਹੀ ਆ ਹਰੇ, ਪਤਾ ਨਹੀਂ ਕਿਹੜੇ ਥਾਂ ਜਿੱਤੇ ਉਹ ਮੰਤਰੀ ਉਹ ਆ।
ਆਉਣਗੇ, ਮਿਲਣਗੇ ਸਾਰੇ। ਇਹ ਜਦੋਂ ਐਂ ਟਾਈਮ ਲੱਗਦਾ ਯਾਰ, ਬਾਕੀ ਜਾਣ ਕੇ ਲੱਗਦਾ। ਹੁਣ ਇੱਕੇ ਦਮ ਹੀ ਜੇ ਇਹਨਾਂ ਨੇ ਬੰਦ ਤੇ ਕਰਤੇ ਬਸ ਫੇਰ ਤਾਂ ਹੋਰ ਕੰਮ ਖੜਾ ਹੋ ਜੂਗਾ ਕੋਈ।
ਹੂੰ ਹੂੰ
ਐਂ ਥੋੜ੍ਹੀ ਲਮਕਾਉਣਾ ਵੀ ਹੁੰਦਾ ਹੈਗਾ ਸਰਕਾਰ ਨੇ।
ਹਾਂ, ਹਰੇ ਅੱਧੇ ਤਾਂ ਗਏ ਵੀ ਆ ਹਰੇ ਪਾਸ ਕਿਨੋਂ।
ਸਰਕਾਰੀ ਕੰਮ ਆ ਕੋਈ ਵੀ ਆ, ਟਾਈਮ ਲਾਉਂਦੇ ਕਰਦੇ ਆ।
ਹਾਂ, ਕਿਵੇਂ ਇਹਨਾਂ ਨੇ ਪਹਿਲਾਂ ਨੀ ਫੋਟੋਆਂ ਲਾ ਕੇ ਭੇਜੀਆਂ ਕਿਨੋਂ, ਹੁਣ ਜਿੱਤੇ ਕੀਤੇ ਆ, ਉਹ ਤਾਂ ਪੈਸੇ ਲੈਣਗੇ ਕਿਹੜੇ ਆ।
ਹਾਂ, ਉਹੀ ਗੱਲ ਆ, ਹੁਣ ਜੇ ਸਾਂਝਾ ਕੰਮ ਆ ਜਿਹੜਾ ਕੋਈ ਵੀ ਕਰਦਾ ਅਗਲਾ, ਤੇ ਹੁਣ ਇੱਕੇ ਦਮ ਹੀ ਬਣਾ ਕੇ ਕੰਮ ਨਿਬੇੜ ਦਿੱਤਾ, ਅਗਲਾ ਕਹਿੰਦਾ ਬਸ ਨਿਬੜਿਆ।
ਹੂੰ
ਉਹਨੂੰ ਪਹਿਲਾਂ
ਕੀ ਆ ਬਾ ਆ ਬਾਦਲ ਦਾ ਕੀ ਉਹ ਕੀ ਬਾਦਲ ਹੀ ਆ ਭਤੀਜਾ ਉਹਦਾ ਬਾਦਲ ਦਾ, ਉਹ ਕੀ ਆ ਆ ਮੁੰਡਾ ਉਹਦੇ, ਉਹ ਪੈਸੇ ਦੇਈ ਜਾਂਦਾ ਗੁੱਟੀਆਂ ਉਹ ਵ- ਵੰਡੀ ਜਾਂਦਾ ਉਹ, ਪਤਾ ਨਹੀਂ ਹਨਾ।
ਮੁੰਡਾ ਹੈਗਾ, ਮੁੰਡਾ ਉਹਦਾ ਉਹ ਤਾਂ ਭੈਣ ਉਦੋਂ ਉਹਨਾਂ ਨੂੰ ਦੇ ਕੇ ਆਇਆ ਸੀਗਾ ਪਾਣੀ ਵਾਲਿਆਂ ਨੂੰ, ਜਿਹੜੇ ਪਾਣੀ 'ਚ ਡੁੱਬੇ ਆ ਲੋਕ ਉੱਧਰ, ਹੜ੍ਹ ਪੀੜਤ ਨਹੀਂ ਹੋਏ ਸੀਗੇ ਉੱਧਰ, ਪਾਣੀ ਫਸਲਾਂ ਫਸਲਾਂ ਮਰ ਗਈਆਂ ਹੋਰ ਆ, ਉਹਨਾਂ ਨੂੰ ਵੰਡੇ ਆ।
ਕਿੱਧਰ? ਹਾਂ, ਉਦੋਂ ਦੀ ਵੀਡੀਓ ਆ ਹੁਣ ਤੇ ਵੋਟਾਂ ਦੇ ਪਤਾ ਨਹੀਂ ਕਹਿੰਦਾ ਆ ਗਏ ਅਕਾਲੀ, ਕਹਿੰਦਾ ਹੁਣ ਬਸ ਕਰਨਗੇ ਕਹਿੰਦਾ।
ਅਕਾਲੀ ਤਾਂ ਹਜੇ ਉਹਦਾ ਦੂਜੀਆਂ ਵੋਟਾਂ ਮੂਹਰੇ, ਹੁਣ ਦੋ ਹਜ਼ਾਰ ਸਤਾਈ 'ਚ ਪਤਾ ਲੱਗੂਗਾ ਯਾਰ। ਅੱਗੇ ਜਮ੍ਹਾਂ ਨਹੀਂ, ਪਿੱਛੇ ਦੀ ਏਰੀ ਜਮ੍ਹਾਂ ਨਹੀਂ ਇਹਨਾਂ ਨੂੰ ਮਿਲੀਆਂ ਸੀਗੀਆਂ, ਸਾਰਿਆਂ ਤੋਂ ਹਾਰ ਗਏ ਸੀਗੇ।
ਹੂੰ ਹੂੰ ਹੂੰ
ਹੁਣ ਐਤਕੀ ਇਹ ਕੁਛ ਕੁ ਲੈ ਗਏ ਸੀਟਾਂ।
ਹੂੰ ਗਾਹਾਂ ਨੂੰ ਪੱਕਾ ਅਸਰ ਹੋਊ।
ਗਾਂਹ ਨੂੰ ਦੋ ਹਜ਼ਾਰ ਸਤਾਈ 'ਚ ਪਤਾ ਲੱਗ ਗਿਆ, ਖੜਦਿਆਂ 'ਚ ਹੋ ਗਈ ਇਹ।
ਪੱਕੜੇ ਬਣ ਗਏ ਪੱਕੜੇ। ਚੱਲ ਇੰਨੇ ਲਾ ਆਪਣਾ ਠੀਕ ਮਤਲਬ ਭੇਜ ਹੁਣ ਕਹਿੰਦਾ ਰਾਤ ਨੂੰ ਆਪਣੇ ਜਵਾਕ ਦਾ ਇੱਕ ਪੜਦਾ ਜੱਜ ਨਾਲ ਤਾਂ ਕਹਿੰਦੇ ਦੇਖਦੇ ਆਉਂਦੇ ਆ, ਉਹ ਇਹਦਾ ਚੀਜ਼ਾਂ ਕਰਦੇ ਨੇ ਗੀਤਾਂ ਗੁੱਤਾਂ ਵਾਲੇ ਕਰੀ ਜਾਂਦੇ ਆ।
ਹੂੰ, ਤੂੰ ਵੀ ਦੇਖਿਆ ਕਰ ਨਾ ਫਿਰ ਆਪ ਵੀ।
ਲੰਨੇ ਆ ਆਪਾਂ ਕਰਦੇ ਆ ਨਾ।
ਫੋੜਾ ਕ ਲੈ ਲੈ ਯਾਰ, ਕਿਹੜਾ ਲੈਣਾ ਕਿਹੜਾ ਗਾ? ਮਨਰੇਗਾ।